ਸੁਣਿਆ ਕਦੀ ਇਹਦੇ ਬਾਰੇ? ਇਹ ਪਿੰਡੋਂ ਪਿੰਡੀ ਹੁੰਦਾ ਵਾ, ਗਲੀਆਂ 'ਚ ਹੁੰਦਾ ਵਾ, ਮਹੱਲਿਆਂ 'ਚ ਹੁੰਦਾ ਵਾ, ਪਿੰਡ ਦੇ ਚੌਂਕ 'ਚ ਬੈਠਾ ਹੁੰਦਾ ਵਾ। ਇਹਨੂੰ ਕਹਿੰਦੇ ਆ ਉਂਗਲ ਲਾਊ ਮਹਿਕਮਾ। ਜਿਨ੍ਹਾਂ ਨੇ ਆਪ ਨਹੀਂ ਕਦੀ ਟਿਕ ਕੇ ਬਹਿਣਾ ਤੇ ਸਾਰੇ ਪਿੰਡ ਨੂੰ ਵੀ ਕਦੀ ਟਿਕ ਕੇ ਨਹੀਂ ਬਹਿਣ ਦੇਣਾ। ਇਹ ਹਰ ਪਿੰਡ 'ਚ ਹੀ ਹੁੰਦੇ, ਪੰਜ ਸੱਤ ਬੰਦੇ ਇਦਾਂ ਦੇ ਹੁੰਦੇ ਆ। ਇੱਕ ਤੁਰ ਜਾਂਦਾ, ਮਗਰੋਂ ਦੂਜਾ ਤਿਆਰ ਹੋ ਜਾਂਦਾ। ਇਹ ਉਂਗਲ ਲਾਊ ਮਹਿਕਮਾ ਹੁੰਦਾ ਕਿਦਾਂ ਦਾ, ਗੱਲ ਬਣੀ ਕਿੱਥੋਂ? ਉਹ ਇਦਾਂ ਦਾ ਹੀ ਇੱਕ ਬੰਦਾ ਸੀ ਤੇ ਉਹ ਪਿੰਡ ਦੇ ਵਿੱਚ ਇਹੋ ਹੀ ਕੁਝ ਕਰਦਾ ਹੁੰਦਾ ਸੀ। ਇੱਕ ਦਿਨ ਉਹ ਬਾਣੀਏ ਦੀ ਦੁਕਾਨ ਤੇ ਚਲ ਗਿਆ। ਬਾਣੀਏ ਨੇ ਵੇਖਿਆ ਵੀ ਇਹ ਆ ਤੇ ਗਿਆ ਤੇ ਜਿੱਥੇ ਇਹ ਖਲੋ ਜਾਂਦਾ ਉੱਥੇ ਸਿਰ ਜ਼ਰੂਰ ਪਾੜਦਾ ਹੁੰਦਾ ਕਿਸੇ ਨਾ ਕਿਸੇ ਦਾ। ਤੇ ਬਾਣੀਆ ਕਹਿੰਦਾ, ਮੈਂ ਇਹਨੂੰ ਕਵਾਉਣਾ ਨਹੀਂ, ਜੋ ਮਰਜ਼ੀ ਹੋ ਜੇ। ਉਹ ਬੰਦਾ ਵੇਖੇ ਵੀ ਬਾਣੀਆ ਮੈਨੂੰ ਕਵਾਉਂਦਾ ਨਹੀਂ, ਪਰ ਬੰਦੇ ਦੇ ਹੱਥ ਨਚਵੇ, ਕਿਉਂਕਿ ਉਹ ਗਿੱਝਾ ਹੀ ਰੋਜ਼ ਕੁਝ ਨਾ ਕੁਝ ਸ਼ੈਤਾਨੀਆਂ ਕਰਨ। ਉਹ ਇੱਧਰ ਉੱਧਰ ਵੇਖੇ ਤੇ ਇੱਕ ਪੀਪੇ 'ਚ ਕਈਆਂ ਦੇ ਹੱਥ ਬੜੇ ਨਚਵੇ ਹੁੰਦੇ ਆ। ਉਹਨਾਂ ਨੂੰ ਕਿਸੇ ਦੇ ਘਰ ਲੈ ਜਾਓ ਨਾ, ਉਹਨਾਂ ਨੂੰ ਕੱਖ ਨਾ ਲੱਭੂਗਾ, ਅਗਲਿਆਂ ਦਾ ਮੰਜਾ ਹੀ ਉਧੇੜ ਸੁੱਟਣਗੇ ਵਾਣ ਵਾਲਾ, ਹੌਲੀ ਹੌਲੀ ਕਰਦੇ ਉਹਨੂੰ ਹੀ ਖੋਲ੍ਹ ਦਿੰਦੇ ਆ, ਖਲਾਰਾ ਪਾ ਗਿਆ ਜਾਂਦੇ। ਉਹ ਬੰਦੇ ਨਚਵਿਆਂ ਦੀ ਕਹਾਣੀ ਹੁੰਦੀ ਆ, ਉਹਨਾਂ ਦੇ ਹੱਥ ਟਿਕ ਨਹੀਂ ਸਕਦੇ ਕਦੀ। ਉਹ ਜਿਹੜਾ ਬੰਦਾ ਹੈ ਨਾ, ਉਹਨੇ ਸੀਰੇ ਵਾਲਾ ਪੀਪਾ ਵੇਖਿਆ ਤੇ ਪੀਪੇ ਦੇ ਵਿੱਚ ਸੀ ਮਿੱਠਾ ਘੁਲਿਆ ਤੇ ਉਹਨੇ ਉਂਗਲ ਲਬੇੜ ਕੇ ਤੇ ਕੰਧ ਤੇ ਲਾ ਦਿੱਤੀ। ਆਪ ਖਲੋ ਗਿਆ ਪਛਾਂਹ। ਬਾਣੀਆ ਚੋਰੀ ਜਿਹੀ ਅੱਖ ਨਾਲ ਵੇਖੇ ਵੀ ਪਹਿਲਾ ਕਾਂਡ ਤੇ ਇਹਨੇ ਦਿੱਤਾ ਕਰ। ਸਿਰ ਇਹਨੇ ਜ਼ਰੂਰ ਪੜਵਾਉਣਾ ਕਿਸੇ ਨਾ ਕਿਸੇ ਦਾ, ਪਰ ਬਾਣੀਆ ਤੂੰ ਬਚ ਕੇ ਰਹੀਂ, ਇਹਨੇ ਖਲਾਰਾ ਪਵਾਉਣਾ ਈ ਤੇਰਾ। ਹੁਣ ਜਦੋਂ ਕੰਧ ਤੇ ਮਿੱਠਾ ਲੱਗਾ, ਇਹ ਮੈਂ ਉਂਗਲ ਲਾਊ ਮਹਿਕਮੇ ਦੀ ਗੱਲ ਦੱਸਣ ਲੱਗਾ ਨਾ, ਜਦੋਂ ਉਹਨੇ ਕੰਧ ਤੇ ਉਂਗਲ ਲਾਤੀ, ਮਿੱਠਾ ਵੇਖ ਕੇ ਤੇ ਮੱਖੀਆਂ ਆ ਗਈਆਂ। ਜਦੋਂ ਮੱਖੀਆਂ ਮਿੱਠੇ ਤੇ ਬੈਠੀਆਂ ਤੇ ਮੱਖੀਆਂ ਵੇਖ ਕੇ ਕੋਹੜ ਕਿਰਲੀ ਆ ਗਈ। ਤੇ ਕੋਹੜ ਕਿਰਲੀ ਨੂੰ ਵੇਖ ਕੇ ਬਾਣੀਏ ਦੀ ਦੁਕਾਨ ਦੇ ਵਿੱਚ ਇੱਕ ਚੂਹਾ ਸੀ ਲੁਕਿਆ ਬੋਰੀਆਂ ਦੇ ਮਗਰ, ਉਹਨੂੰ ਚਾਅ ਚੜ੍ਹਿਆ, ਉਹ ਬਾਹਰ ਨਿਕਲਿਆ। ਜਦੋਂ ਚੂਹਾ ਬਾਹਰ ਨਿਕਲਿਆ ਤੇ ਬਾਣੀਏ ਨੇ ਇੱਕ ਬਿੱਲੀ ਰੱਖੀ ਸੀ। ਚੂਹੇ ਨੂੰ ਬਾਹਰ ਨਿਕਲਿਆ ਵੇਖ ਕੇ ਤੇ ਬਾਣੀਏ ਦੀ ਬਿੱਲੀ ਭੱਜੀ। ਬਾਣੀਏ ਦੀ ਕਿਸਮਤ ਮਾੜੀ, ਓਨੇ ਚਿਰ ਨੂੰ ਇੱਕ ਗਾਹਕ ਆ ਗਿਆ ਤੇ ਗਾਹਕ ਦੇ ਕੋਲ ਸੀ ਕੁੱਤਾ। ਜਦੋਂ ਬਿੱਲੀ ਬਾਹਰ ਨਿਕਲੀ ਤੇ ਕੁੱਤੇ ਨੇ ਮਾਰਿਆ ਝਪਟਾ ਤੇ ਬਿੱਲੀ ਬਾਹਰ ਕੱਢੀ, ਬਿੱਲੀ ਦਾ ਮਾਰ ਦਿੱਤਾ। ਹੁਣ ਜਦੋਂ ਬਾਣੀਏ ਨੇ ਵੇਖਿਆ ਵੀ ਇਹਦੇ ਕੁੱਤੇ ਨੇ ਮੇਰੀ ਬਿੱਲੀ ਮਾਰ ਦਿੱਤੀ ਆ, ਉਹਨੇ ਵੱਟਾ ਚੁੱਕਿਆ ਤੇ ਗਾਹਕ ਦੇ ਸਿਰ 'ਚ ਮਾਰ ਕੱਢਿਆ ਵੀ ਤੂੰ ਕੁੱਤਾ ਅੰਦਰ ਕਿਉਂ ਲਿਆਂਦਾ? ਵੱਟੇ ਕਿਤੇ ਰਿੜ੍ਹਦੇ ਫਿਰਨ, ਸੀਰਾ ਕਿਤੇ ਭੱਜਾ ਫਿਰੇ, ਤੇਲ ਵਾਲੇ ਪੀਪੇ ਕਿਤੇ ਰਿੜ੍ਹਦੇ ਫਿਰਨ। ਉਹ ਉਂਗਲ ਲਾਉਣ ਵਾਲਾ ਆਂਹਦਾ, ਮੇਰਾ ਤੇ ਐਵੇਂ ਨਾਂ ਹੀ ਲੱਗਦਾ ਸੀ, ਅੱਜ ਮੈਂ ਕੱਖ ਨਹੀਂ ਕੀਤਾ, ਅੱਜ ਮੈਂ ਕੁਝ ਨਹੀਂ ਕੀਤਾ। ਇਹ ਮਹਿਕਮਾ ਪਿੰਡੋਂ ਪਿੰਡੀ ਆ, ਇਹ ਮਹਿਕਮਾ ਗਲੀਆਂ ਮੁਹੱਲਿਆਂ 'ਚ ਵਾਧੂ ਆ, ਜਿਹੜਾ ਲੋਕਾਂ ਨੂੰ ਸਿਰ ਜੋੜ ਕੇ ਨਹੀਂ ਬਹਿਣ ਦਿੰਦਾ। ਹੁਣ ਹਿੰਦੂ ਰਾਜੇ ਸੀ ਉਂਗਲ।